ਕਬੀਰ ਹਾਡ ਜਰੇ ਜਿਉ ਲਾਕਰੀ, ਕੇਸ ਜਰੇ ਜਿਉ ਘਾਸ। ਇਹ ਜਗ ਜਰਤਾ ਦੇਖ ਕੈ, ਭਇਓ ਕਬੀਰ ਉਦਾਸ। ਕਬੀਰ ਸਾਹਿਬ ਜੀ ਇਹ 36 ਨੰਬਰ ਸ਼ਲੋਕ ਦੇ ਅੰਦਰ ਕਿਰਪਾ ਕਰਦੇ ਨੇ ਕਿ ਇਨਸਾਨ ਇਸ ਸੰਸਾਰ ਤੇ ਆ ਕਰਕੇ ਪਰਮਾਤਮਾ ਦੇ ਨਾਮ ਨੂੰ ਵਿਸਾਰ ਕੇ ਦੁਨੀਆ ਦੀ ਖਾਤਰ ਦੌੜ ਭੱਜ ਦੇ ਵਿੱਚ ਲੱਗ ਗਿਆ। ਕਬੀਰ ਦੀਨ ਗਵਾਇਆ ਦੁਨੀ ਸਿਉ, ਦੁਨੀ ਨ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ। ਕਹਿੰਦੇ ਸੰਸਾਰ ਦੇ ਇਹਨਾਂ ਕੰਮਾਂ 'ਚ ਲੱਗਣ ਕਰਕੇ ਇਹਨੇ ਦੀਨ ਧਰਮ ਨੂੰ ਵਿਸਾਰ ਦਿੱਤਾ ਤੇ ਦੁਨੀਆ ਦੇ ਪਦਾਰਥਾਂ ਨੂੰ ਇਕੱਠਿਆਂ ਕਰਨ ਵਾਸਤੇ ਆਪਣਾ ਸਭ ਕੁਝ ਸਮਝ ਲਿਆ। ਪਰ ਭਗਤ ਸਾਹਿਬ ਜੀ ਕਹਿੰਦੇ ਨੇ ਕਿ ਸੰਸਾਰ ਵੀ ਇਹਦਾ ਸਾਥ ਨਾ ਦੇ ਸਕਿਆ ਤੇ ਨਿਰੰਕਾਰ ਦੇ ਨਾਲ ਇਹਨੇ ਜਿਉਂਦੇ ਜੀ ਸਾਂਝ ਨਹੀਂ ਪਾਈ। ਇਹਨੂੰ ਬੜਾ ਵਧੀਆ ਸੰਸਾਰ ਤੇ ਮਾਲਕ ਬਣਾ ਕੇ ਭੇਜਿਆ ਸੀ, ਅਵਰ ਜੂਨ ਤੇਰੀ ਪਨਿਹਾਰੀ, ਇਸ ਧਰਤੀ ਮੈਂ ਤੇਰੀ ਸਿਕਦਾਰੀ। ਪਰ ਇਹਨੇ ਸਾਰੀਆਂ ਜੂਨਾਂ ਨੂੰ ਗੁਲਾਮ ਕਰਦਿਆਂ ਕਰਦਿਆਂ ਆਪ ਖੁਦ ਮੋਹ ਮਾਇਆ ਲਾਲਚ ਦਾ ਗੁਲਾਮ ਹੋ ਗਿਆ। ਕਬੀਰ ਸਾਹਿਬ ਜੀ ਕਿਰਪਾ ਕਰਦੇ ਨੇ, ਕਹਿੰਦੇ ਸਰੀਰ ਨੂੰ ਬਚਾਉਣ ਵਾਸਤੇ ਮਨੁੱਖ ਨੇ ਬੜੇ ਉਪਰਾਲੇ ਕੀਤੇ, ਪਰ ਇਹ ਸਰੀਰ ਬਚਦਾ ਨਹੀਂ। ਬੜੇ ਇਲਾਜ ਕਰਾਏ ਨੇ, ਵੱਡੇ ਤੋਂ ਵੱਡੇ ਹਸਪੀਟਲਾਂ ਦੇ ਵਿੱਚ ਵੀ ਜਾਂਦਾ ਏ, ਪਰ ਇਹ 100, 110 ਸਾਲ, 20 ਸਾਲ ਤੱਕ ਜਾਂ ਪੁਰਾਣੇ ਸਮਿਆਂ 'ਚ ਕੋਈ 150 ਸਾਲ ਦੇ ਲਗਭਗ ਜਿਉਂਦਾ ਰਿਹਾ। ਪਰ ਅੱਜ ਦੇ ਸਮੇਂ ਵਿੱਚ ਚੀਜ਼ਾਂ 'ਚ ਮਿਲਾਵਟ ਹੋਣ ਕਰਕੇ ਹਰ ਚੀਜ਼ 'ਚ ਮਿਲਾਵਟ ਹੈ, ਬਹੁਤੀ ਉਮਰ ਰਹਿ ਨਹੀਂ ਗਈ। ਕੋਈ ਕਰਮਾਂ ਵਾਲਾ ਹੈ ਜਿਹੜਾ 70-80 ਸਾਲ ਕੱਢ ਜਾਵੇ, ਨਹੀਂ ਤੇ 50 ਤੋਂ ਸ਼ੁਰੂ ਹੋ ਜਾਂਦਾ ਇਹ ਕੰਮ। ਵੈਰ ਵਿਰੋਧ, ਈਰਖਾ, ਨਫ਼ਰਤ ਤੇ ਹੋਰ ਕਈ ਪ੍ਰਕਾਰ ਦੇ ਚਿੰਤਾਵਾਂ ਝੋਰੇ ਮਨੁੱਖ ਦੀ ਉਮਰ ਨੂੰ ਖਾ ਰਹੇ ਨੇ। ਤੇ ਕਬੀਰ ਸਾਹਿਬ ਜੀ ਕਹਿੰਦੇ, ਕਬੀਰ ਹਾਡ ਜਰੇ ਜਿਉ ਲਾਕਰੀ, ਕੇਸ ਜਰੇ ਜਿਉ ਘਾਸ। ਕਹਿੰਦੇ ਜਿਹੜੇ ਹੱਡ ਨੇ, ਜਦੋਂ ਪ੍ਰਾਣੀ ਦੀ ਮੌਤ ਹੁੰਦੀ ਹੈ, ਸ਼ਮਸ਼ਾਨ ਘਾਟ ਦੇ ਵਿੱਚ ਸੰਸਕਾਰ ਕੀਤਾ ਜਾਂਦਾ ਏ ਤੇ ਇਹ ਲੱਕੜਾਂ ਵਾਂਗ ਇਹਦੇ ਹੱਡ ਸੜ ਜਾਂਦੇ ਨੇ ਤੇ ਕੇਸ ਜਿਹੜੇ ਨੇ ਉਹ ਘਾਹ ਵਾਂਗ, ਜਿੱਦਾਂ ਘਾਹ ਸੜ ਕੇ ਭੂਰਾ ਕੁ ਰਹਿ ਜਾਂਦਾ ਏ, ਇਦਾਂ ਉਹ ਸੜ ਜਾਂਦੇ ਨੇ। ਇਹ ਜਗ ਜਰਤਾ ਦੇਖ ਕੇ ਭਇਓ ਕਬੀਰ ਉਦਾਸ। ਕਹਿੰਦੇ ਇਸ ਸੰਸਾਰ ਨੂੰ ਮੈਂ ਦੇਖਿਆ ਸੜਦਾ ਤੇ ਮੈਂ ਇਹਨਾਂ ਸਾਰੀਆਂ ਚੀਜ਼ਾਂ ਵਾਲੇ ਪਾਸਿਓਂ ਉਪਰਾਮ ਹੋ ਗਿਆ। ਵੀ ਜਿੰਨਾ ਚਿਰ ਜਿਉਂਦੇ ਹਾਂ, ਧਨ ਪਦਾਰਥ ਦੀ ਲੋੜ ਹੈ ਗੁਜ਼ਾਰੇ ਜੋਗੀ, ਓਨਾ ਇਕੱਠਾ ਕਰ ਲਓ, ਓਨੇ ਕੁ ਦੇ ਨਾਲ ਗੁਜ਼ਾਰਾ ਕਰ ਲਓ, ਕਿਸੇ ਦਾ ਹੱਕ ਨਹੀਂ ਮਾਰਨਾ, ਨਾ ਆਪਣਾ ਹੱਕ ਮਰਨ ਦੇਣਾ ਹੈ। ਤੇ ਜਿਹੜਾ ਇਦਾਂ ਚੱਲੇਗਾ, ਉਹ ਕਦੀ ਘਾਟਾ ਨਹੀਂ ਖਾਂਦਾ। ਜਿਹੜਾ ਦੂਜਿਆਂ ਦਾ ਹੱਕ ਮਾਰਦਾ ਮਾਰਦਾ ਆਪਣੇ ਹੱਕ ਮਰਵਾ ਬਹਿੰਦਾ ਏ, ਉਹ ਕੰਗਾਲ ਹੋ ਜਾਂਦਾ ਏ। ਤੇ ਕਬੀਰ ਸਾਹਿਬ ਜੀ ਕਹਿੰਦੇ, ਮੇਰਾ ਮਨ ਇੱਧਰਲੀਆਂ ਖੁਆਇਸ਼ਾਂ ਵੱਲੋਂ ਉਪਰਾਮ ਹੋ ਗਿਆ। ਸਰੀਰ ਦਾ ਮੋਹ ਮੈਂ ਛੱਡ ਦਿੱਤਾ ਵੀ ਜਿੰਨਾ ਚਿਰ ਚੱਲੇਗਾ ਵਾਹ ਭਲੀ ਹੈ, ਪਰ ਜਿੰਨਾ ਚਿਰ ਚੱਲਦਾ ਹੈ ਓਨਾ ਚਿਰ ਢਹਿੰਦੀ ਕਲਾ ਜੀਵਨ 'ਚ ਨਹੀਂ ਆਉਣ ਦੇਣੀ। ਤਦ ਤੱਕ ਆਪਣੀ ਮਿਹਨਤ ਕਰਨੀ ਹੈ, ਵਾਹਿਗੁਰੂ ਪਰਮਾਤਮਾ ਦਾ ਸਿਮਰਨ ਵੀ ਕਰਨਾ ਹੈ, ਨਾਲ ਦੀ ਨਾਲ ਤੇ ਕਿਰਤ ਕਮਾਈ ਕਰਕੇ ਆਪਣਾ ਤੇ ਆਪਣੇ ਪਰਿਵਾਰ ਦਾ ਭਲਾ ਕਰਨਾ ਹੈ ਤੇ ਪਰਮਾਤਮਾ ਦੀ ਬੰਦਗੀ ਕਰਕੇ ਆਪਣੀ ਆਤਮਿਕ ਖੁਰਾਕ ਇਕੱਠੀ ਕਰਨੀ ਹੈ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ। ਆਓ ਆਪਣੀ ਕਿਰਤ ਕਮਾਈ ਕਰਦੇ ਹੋਏ ਵਾਹਿਗੁਰੂ ਦੇ ਸਿਮਰਨ ਦੇ ਨਾਲ ਜੁੜੀਏ।